ਸ੍ਰੀ ਗੁਰੂ ਕਾਲ ਜੀ ਹਰਜਿੰਦਰ ਵਾਲੀਆ YouTube ਚੈਨਲ ਤੇ ਤੁਹਾਡਾ ਸਵਾਗਤ ਪਿਆਰੇ ਦਰਸ਼ਕੋ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਚੱਲ ਰਿਹਾ ਕਿਸਾਨ ਅੰਦੋਲਨ ਕਿਸਾਨਾਂ ਦੀ ਫੁੱਟ ਕਰਨ ਕਿਤੇ ਬੈਕਫੁੱਟ ਤੇ ਤਾਂ ਨਹੀਂ ਆ ਗਿਆ ਇਹਦੀ ਚਰਚਾ ਅੱਜਕਲ ਬਹੁਤ ਚੱਲ ਰਹੀ ਹੈ ਇਹਦੀ ਅੱਜ ਆਪਾਂ ਗੱਲ ਕਰਨੀ ਹੈ ਤੇ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਅਪੀਲ ਅਕਸਰ ਕਰਦਾ ਅੱਜ ਵੀ ਕਰ ਰਿਹਾ ਕਿ ਜਿੰਨਾ ਦੋਸਤਾ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ ਜਿਹੜੀ ਗੱਲ ਮੈਂ ਕਰ ਰਿਹਾ ਸੀ ਕਿ ਇਹੇ ਅੰਦੋਲਨ ਕਿਸਾਨਾਂ ਦਾ ਬੈਕਫਰਟ ਤੇ ਤਾਂ ਨਹੀਂ ਆ ਗਿਆ ਫੁੱਟ ਕਿਸਾਨਾਂ ਦੀ ਤਾਂ ਪਤਾ ਹੈ ਸਭ ਨੂੰ ਉਹ ਤਾਂ ਜਗ ਜाहिर ਹੈ ਦੇਖੋ ਦੋ ਤਿੰਨ ਗੱਲਾਂ ਨੇ ਇੱਕ ਤਾਂ ਗੱਲ ਹੈ ਕਿ ਹਰਿਆਣਾ ਸਰਕਾਰ ਤੇ ਪ੍ਰੈਸ਼ਰ ਨਹੀਂ ਰਿਹਾ ਦਿੱਲੀ ਸਰਕਾਰ ਤੇ ਵੀ ਨਹੀਂ ਰਿਹਾ ਦਿੱਲੀ ਦੇ ਸਿੰਗੂ ਬਾਰਡਰ ਤੋਂ ਟਿਕਰੀ ਬਾਰਡਰ ਤੋਂ ਇਹ ਜਿਹੜੇ ਰੋਕਾਂ ਸੀ ਵੈਰੀਕਟ ਸੀ ਉਹ ਖੋਲ ਦਿੱਤੇ ਗਏ ਨੇ ਔਰ ਨਾਲ ਜਿਹੜਾ ਹਰਿਆਣਾ ਨੇ ਇੰਟਰਨੈਟ ਤੇ ਪਹੁੰਚ ਦੀ ਲਾਈ ਸੀ ਹਰਿਆਣਾ ਚ 7 ਜ਼ਿਲ੍ਹਿਆਂ ਚ ਉਹ ਵੀ ਹਟਾਤੀ ਮਤਲਬ ਸਿਚੁਏਸ਼ਨ ਨਾਰਮਲ ਵਰਗੀ ਕਰਤੀ ਜੋ ਹੋ ਗਈ ਸਿਰਫ ਸ਼ੰਭੂ ਤੇ ਖਨੋਰੀ ਬਾਰਡਰ ਤੇ ਕਿਸਾਨ ਬੈਠੇ ਨੇ ਕੁਝ ਕਿਸਾਨ ਵਾਪਸ ਵੀ ਆਉਣ ਲੱਗੇ ਨੇ ਇਹ ਵੀ ਗੱਲ ਤੇ ਕੁਝ ਜਾਣ ਵੀ ਲੱਗੇ ਨੇ ਜਿਹੜੀ ਉੱਥੇ ਜ਼ਰੂਰ ਚੱਲ ਰਿਹਾ ਹੈ ਤੇ ਸ਼ੇਰ ਕੱਲ ਉੱਥੇ ਕੈਂਡਲ ਮਾਰਚ ਕੀਤਾ ਤੇ ਦੂਜੇ ਪਾਸੇ ਅੱਜ ਸੈਮੀਨਾਰ ਹੋਣੇ ਨੇ ਜਾਂ ਹੋ ਰਹੇ ਨੇ ਤੋਂ ਇਹ ਸਾਰੀਆਂ ਗੱਲਾਂ ਚੱਲ ਰਹੀਆਂ ਨੇ 29 ਤੱਕ 29 ਨੂੰ ਫੈਸਲਾ ਹੋਣਾ ਹੈ ਕਿ ਦਿੱਲੀ ਚੱਲਣਾ ਜੇ ਨਹੀਂ ਚੱਲਣਾ ਸੱਚ ਤਾਂ ਇਹ ਹੈ ਇਸ ਵਾਰ ਪੂਰੀ ਤਿਆਰੀ ਕੀਤੀ ਜਿਹੜੀ ਹੈ ਹਰਿਆਣਾ ਸਰਕਾਰ ਨੇ ਜਾਂ ਭਾਰਤੀ ਜਨਤਾ ਪਾਰਟੀ ਨੇ ਜਾ ਦਿੱਲੀ ਸਰਕਾਰ ਨੇ ਜਾਂ ਕੇਂਦਰ ਨੇ ਕਿ ਕਿਸਾਨਾਂ ਨੂੰ ਸਬਕ ਸਿਖਾਉਣਾ ਹੈ ਕਿਸਾਨਾਂ ਨੂੰ ਅੰਦਰ ਨਹੀਂ ਜਾਣ ਦੇਣਾ ਇਸ ਤਰ੍ਹਾਂ ਦਾ ਤਸ਼ੱਦਦ ਜਿਹੜੇ ਦਾਅਵਾ ਕਰਦੇ ਨੇ ਕਿ ਦੁਨੀਆ ਦਾ ਬਹੁਤ ਵੱਡਾ ਸਭ ਤੋਂ ਵੱਡਾ ਲੋਕਤੰਤਰ ਹੈ ਤੇ ਉਸ ਲੋਕਤੰਤਰ ਦੇ ਵਿੱਚ ਕੋਈ ਵੀ ਆਪਣਾ ਸਿਟੀਜ਼ਨ ਪ੍ਰੋਟੈਸਟ ਕਰਨ ਲਈ ਰਾਹਤ ਨਹੀਂ ਨਹੀਂ ਜਾ ਸਕਦਾ ਬੜੀ ਹੈਰਾਨੀ ਦੀ ਗੱਲ ਹੈ ਜਰਮਨ ਦੇ ਵਿੱਚ ਫਰਾਂਸ ਦੇ ਵਿੱਚ ਲੋਕ ਟਰੈਕਟਰ ਲੈ ਕੇ ਸੜਕਾਂ ਤੇ ਉਤਰੇ ਮੈਂ ਕਿਤੇ ਨਹੀਂ ਪੜਿਆ ਕਿਤੇ ਨਹੀਂ ਦੇਖਿਆ ਕਿ ਉਹਨਾਂ ਦੇ ਟਰੈਕਟਰਾਂ ਦੀ ਹਵਾ ਕੱਢ ਦਿੱਤੀ ਗਈ ਹੋਵੇ ਟਾਇਰਾਂ 'ਚ ਗੋਲੀਆਂ ਮਾਰੀਆਂ ਗਈਆਂ ਹੋਣ ਕਿਸਾਨਾਂ ਦੇ ਜਿਹੜੇ ਗਰਦਨ ਤੇ ਗੋਲੀ ਮਾਰੀ ਗਈ ਹੋਵੇ ਇਹ ੱਚੀ ਦੇਖਿਆ ਆਪਾਂ ਸੁਬ ਕਰਨ ਦੇ ਪਿੱਛੇ ਗੋਲੀ ਮਾਰੀ ਆ ਗਰਦਨ ਦੇ ਉਹ ਚੱਲਿਆ ਗਿਆ ਦੂਰੀਆਂ ਤੇ ਉਹ ਜਿਸ ਤਰੀਕੇ ਨਾਲ ਬੋਰੀ 'ਚ ਪਾ ਕੇ ਕੁੱਟਿਆ ਰਿੱਤ ਪਾਰ ਲੂ ਹੁੰਨੇ ਲੱਤਾਂ ਤੋੜੀਆਂ ਨੇ ਜਵਾੜਾ ਤੋੜਤਾ ਤੋੜਨ ਤੋਂ ਬਾਅਦ ਚੱਕ ਕੇ ਲੈ ਗਏ ਇਹ ਕਿਤੇ ਦੀ ਤਸੱਦਦ ਦੇਖਿਆ ਸੀ ਜਿਹੜਾ ਜਿਹੜਾ ਹੁਣ ਇਹ ਤਸੱਦਦ ਹੋਇਆ ਮੈਂ ਇਹਦੀ ਉਹ ਗੱਲ ਕਰ ਰਿਹਾ ਕਿ ਇਹ ਸਾਰੇ ਦੇ ਪਿੱਛੇ ਜਦੋਂ ਇੰਨਾ ਤਸ਼ੱਦਦ ਹੋ ਰਿਹਾ ਹੈ ਕਿ ਕਿਸਾਨ ਜਥੇਬੰਦੀਆਂ ਜੜੀਆਂ ਨੇ ਜੜੀਆਂ ਤਾਂ ਲੜਾਈ ਲੜ ਰਹੀਆਂ ਨੇ ਉਹ ਤਾਂ ਲੜਾਈ ਲੜ ਹੀ ਰਹੀਆਂ ਨੇ ਜਿਹੜੀਆਂ ਬਾਕੀ ਜਥੇਬੰਦੀਆਂ ਜਿਹੜੇ ਪਿਛਲੀ ਲੜਾਈ ਚ ਲੀਡ ਕੀਤਾ ਸੀ ਉਹ ਕਹਿ ਰਹੇ ਨੇ ਸੀ ਇਹਨਾਂ ਦਾ ਨਾਲ ਹੀ ਜ਼ਿੰਮੇਵਾਰੀ ਇਹਦੇ ਮੰਗਾ ਸਾਂਝੀਆਂ ਨੇ ਤੇ ਇਹ ਇਹਨਾਂ ਦੀ ਉਹ ਇਹਨਾਂ ਨੇ ਸੱਦਾ ਨਹੀਂ ਦਿੱਤਾ ਇਹ ਕਹਿੰਦੇ ਆਜੋ ਜੀ ਤੇ ਹੋਣਾ ਕੋਈ ਕਮੇਟੀ ਬਣਾਈ ਜਾ ਸਕਦੀ ਸੀ ਮਤਭੇਦ ਤਾਂ ਹੁੰਦੇ ਨੇ ਹਮੇਸ਼ਾ ਹੁੰਦੇ ਨੇ ਔਰ ਜਿਸ ਤਰੀਕੇ ਨਾਲ ਇਹ ਵੀ ਅੰਦੋਲਨ ਹੁੰਦੇ ਨੇ ਨਾ ਉਹਨਾਂ ਚ ਅਪਡਾਊਨ ਹੁੰਦੇ ਰਹਿੰਦੇ ਨੇ ਇਹ ਕੋਈ ਨਵੀਂ ਗੱਲ ਨਹੀਂ ਹੈ ਆਪਾਂ ਪਿਛਲੇ ਨੇ ਦੇਖਿਆ ਜੇ ਕਿਤੇ ਰਕੇਸ਼ਟ ਕਹਿਤ ਦੀਆਂ ਅੱਖਾਂ ਚੋਂ ਨਾ ਆਉਂਦੇ ਉਦੋਂ ਤੇ ਉਹ ਵੀ ਤਾਂ ਮੋਰਚਾ ਲਗਭਗ ਸਮਾਪਤ ਸੀ ਉਦੋਂ ਬਾਅਦ ਹੀ ਉੱਭਰਿਆ ਮੋਰਚਾ ਉਹ ਤੋ ਇਹ ਤਾਂ ਚੱਲਦਾ ਰਹਿੰਦਾ ਹੈ ਲੇਕਿਨ ਜਿਸ ਕਿਸਮ ਦੀ ਗੱਲ ਸ਼ੁਰੂ ਹੋਈ ਹੈ ਸੋਸ਼ਲ ਮੀਡੀਆ ਤੇ ਉਹ ਮੈਂ ਸਮਝਦਾ ਕਿ ਕੋਈ ਜ਼ਿਆਦਾ ਚੰਗਾ ਨਹੀਂ ਪਰ ਉਹ ਇੱਕ ਸਨੇਹਾ ਜ਼ਰੂਰ ਦਿੰਦੀ ਹੈ ਇਹਨਾਂ ਨੂੰ ਜਿਹੜੇ ਕਿਸਾਨਾਂ ਨੂੰ ਕਿ ਤੁਸੀਂ ਇੱਕਾ ਕਰ ਲਓ ਘਟੋ ਘਟ ਕੁਛ ਮਿਨੀਮਮ ਪੁਆਇੰਟ ਤੇ ਇਕੱਠੇ ਹੋ ਕੇ ਲੜਾਈ ਤੇ ਇਕੱਠੇ ਲੜੋ ਹੋਰ ਨਹੀਂ ਸਿੱਖ ਮਿਸਤਰਾ ਦੀ ਮਿਸਾਲ ਲੈ ਲਓ ਆਪਾਂ ਚ ਵੀ ਉਹ ਉਹਨਾਂ ਦੇ ਮਤਪੇਦ ਹੁੰਦੇ ਸੀ ਉਹ ਬਦਾਲੀ ਹੁੰਦੇ ਸੀ ਇਕੱਠੇ ਹੋ ਜਾਂਦੇ ਸੀ ਦਸ਼ਮਨ ਸਾਂਝਾ ਹੋਵੇ ਤੇ ਲੋਕੇ ਬਚਾਉਣਾ ਤਾਂ ਪੰਜਾਬ ਨੂੰ ਹੁੰਦਾ ਸੀ ਇੱਥੇ ਕਿਸਾਨੀ ਨੂੰ ਬਚਾਉਣਾ ਦੇਸ਼ ਦੀ ਨੂੰ ਮੈਂ ਦੇਖ ਰਿਹਾ ਸੀ ਮੈਂ ਤੇ ਅੱਜ ਗੱਲ ਵੀ ਕੀਤੀ ਸੀ ਆਪਣੇ ਪ੍ਰੋਗਰਾਮ ਚ ਕਿ ਇੱਕ ਕਿਸਾਨ ਇੱਕ ਸਰਪੰਚ ਸਰਪੰਚ ਤੋਂ ਬਣਿਆ ਉਹ ਆਈਐਸਰ ਕੇਸਿੰਗ ਸਿੱਧੂ ਉਹਨੇ ਜਿਹੜੀ ਪੋਸਟ ਪਾਈ ਤੇ ਉਹ ਤੋਂ ਬਾਅਦ ਕਾਫੀ ਚਰਚਾ ਇਸ ਬਾਰੇ ਸੋਸ਼ਲ ਮੀਡੀਆ ਤੇ ਸੜੀ ਉਹ ਇੱਕ ਕੀ ਕਹਿੰਦੇ ਨੇ ਜਿਹੜਾ ਇਹ ਐਸਕੇਐਮ ਗੈਰ ਸਿਆਸੀ ਇਹਦੀ ਤੇ ਦੂਜਾ ਸਰਬੱਤ ਸਿੰਘ ਪਦੇਰ ਦੀ ਕੇਐਮਐਮ ਕਿਸਾਨ ਮਜ਼ਦੂਰ ਮੋਰਚਾ ਇਹ ਦੋਨਾਂ ਇਹਨਾਂ ਦੇ ਅੰਡਰ ਜਿਹੜੇ ਇਹ ਅੰਬ੍ਰੈਲਾ ਆਰਗੇਨਾਈਜੇਸ਼ਨ ਨੇ ਅੰਡਰ ਹੋਲ ਪਾਸ ਆਈਆਂ ਆਰਗੇਨਾਈਜੇਸ਼ਨਸ ਨੇ ਉਹਨਾਂ ਦੀ ਗੱਲ ਇਹ ਤਾਂ ਲਿਖਦੇ ਨੇ ਕਿ ਡੱਲੇਵਾਲ ਫੂਰ ਤੇ ਪੰਦੇਰ ਚੱਕੜੀ ਇਹਨਾਂ ਕਿਸ ਇਹਨਾਂ ਨੇ ਕਿਸਾਨੀ ਸਿੱਖੀ ਅਤੇ ਪੰਜਾਬੀਆਂ ਦੀ ਰੱਖੀ ਰਖਾਈ ਪੱਤਰ ਬੋਲਦੀ ਇਹ ਤਾਂ ਇਹ ਕਹਿੰਦੇ ਨੇ ਤੇ ਰਕੇਸ਼ ਸਿੰਘ ਸਿੱਧੂ ਨੇ ਲਿਖਿਆ ਬਿਨਾਂ ਤਿਆਰੀ ਗਲਤ ਸਮੇਂ ਬਿਨਾਂ ਹੋਰ ਜੱਥੇਬੰਦਿਆਂ ਨੂੰ ਨਾਲ ਲਏ ਆਪਣੇ ਛੋੜੇ ਹਿੱਤਾਂ ਖਾਤਰ ਦਿੱਲੀ ਚੱਲੋਂ ਦੀ ਕਾਲ ਦਿੱਤੀ ਇਹਨਾਂ ਨੇ ਇਹ ਕਹਿੰਦੇ ਇਸ ਕਰਕੇ ਨੌਜਵਾਨਾਂ ਦਾ ਨੁਕਸਾਨ ਹੋਇਆ ਕਿਸਾਨੀ ਦਾ ਗੌਰਮ ਦਾ ਵੱਡਾ ਨੁਕਸਾਨ ਕਰਾਤਾ ਇਹ ਕਹਿੰਦੇ ਫੇਰੇ ਰੀਜ਼ਨ ਦੱਸਦੇ ਨੇ ਉਹਦੇ ਚ ਇੱਕ ਫੰਡ ਇਕੱਠੇ ਕਰਨਾ ਵੀ ਰੀਜ਼ਨ ਹੈ ਤੇ ਕਹਿੰਦੇ ਫੰਡ ਇਕੱਠੇ ਕਰਕੇ ਇਹ ਪਹਿਲਾਂ ਵੀ ਗੱਲਾਂ ਕਈ ਵਾਰੀ ਉੱਠੀਆਂ ਸੀ ਫੰਡਾਂ ਬਾਰੇ ਤੇ ਫੇਰ ਇਹਦਾ ਇਲਜ਼ਾਮ ਲਗਾਉਂਦੇ ਨੇ ਕਿ ਕੇਂਦਰ ਦੇ ਨਾਲ ਸਾਜ਼ਵਾਜ ਹੈ ਤੇ ਕੇਂਦਰ ਚਾਹੁੰਦਾ ਸਿੱਖਾਂ ਦਾ ਵਿਕਾਰ ਟਿਕਣਾ ਜਿਹੜੀ ਇਹ ਕਿਸਾਨੀ ਮੋਰਚਾ ਨੂੰ ਕਿਉਂਕਿ ਲੀਡ ਪੰਜਾਬੀ ਕਰ ਰਹੇ ਨੇ ਪੰਜਾਬ ਚ ਸਿੱਖ ਕਰ ਰਹੇ ਨੇ ਇਸ ਕਰਕੇ ਕਹਿੰਦਾ ਉਹਨਾਂ ਦਾ ਬਿਕਾਰ ਦੇਖਦਾ ਉਹ ਚਾਹੁੰਦੇ ਸੀ ਤੇ ਇਹ ਕੇਂਦਰ ਨਾਲ ਸਾਜਮਾ ਮੈਨੂੰ ਐਸੇ ਨਿੱਜੀ ਤੌਰ ਤੇ ਇਹ ਤੇ ਥੋੜਾ ਜਿਹਾ ਰਿਜ਼ਰਵੇਸ਼ਨ ਹੈ ਗੱਲ ਤੇ ਟਿੱਪਣੀ ਕਰਨ ਵੇਲੇ ਫਿਰ ਉਹ ਕਹਿੰਦੇ ਨੇ ਜਿਹੜੇ ਤੁਸੀਂ ਜਿਹੜਾ ਫੰਡਰ ਹੈ ਨਾ ਉਹਦੇ ਹਿਸਾਬ ਵਟੇਖਾਤੇ ਪਾਉਣ ਲਈ ਕੋਈ ਕੀਤਾ ਇਸ ਨੂੰ ਦੀ ਗੱਲ ਲੱਗਦੀ ਤਾਂ ਨਹੀਂ ਖਰ ਕੋਈ ਵੀ ਹੋਵੇ ਇਹਨਾਂ ਨਤੀਜੇ ਦੂਰਗਾਮੀ ਇਹ ਬਈ ਬਿਲਕੁਲ ਸਹਿਮਤ ਹਾਂ ਜਦੋਂ ਵੀ ਕੋਈ ਹੁੰਦਾ ਹੈ ਤੇ ਦੂਰਗਾਮੀ ਨਤੀਜੇ ਤਾਂ ਹੁੰਦੇ ਨੇ ਇਹ ਜਿਹੜੀ ਕਿਸਾਨੀ ਸ਼ਕਤੀ ਹੈ ਕੀ ਇਹਨੂੰ ਢਾਹ ਲੱਗੀ ਹੈ ਪਹਿਲੀ ਤਾਂ ਗੱਲ ਇਹ ਸਵਾਲ ਹੈ ਇਹ ਜਦੋਂ ਇਹ ਜੀ ਪੋਸਟ ਹੁੰਦੀ ਹੈ ਇਹ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਇਹ ਕਹਿੰਦੇ ਦੇਸ਼ ਸਭ ਕਿਸਾਨੀ ਨੂੰ ਢਾਹ ਲੱਗੀ ਹੈ ਮੋਸ਼ੀ ਭਰੀ ਹਾਰ ਹੋਈ ਹੈ ਇਹਦੇ ਨਾਲ ਮੈਂ ਥੋੜਾ ਘੱਟ ਸਹਿਮਤ ਹਾਰ ਆਪਾਂ ਮੰਨ ਲਈ ਵੀ ਹਾਰ ਹੋਈ ਹੈ ਦਿੱਲੀ ਨਹੀਂ ਜਾ ਸਕੇ ਇਹ ਲੇਕਨ ਲੜਾਈ ਤਾਂ ਜਾਰੀ ਹੈ ਦਿੱਲੀ ਤਾਂ ਮੈਂ ਤੁਹਾਨੂੰ ਸ਼ੁਰੂ ਚ ਗਿਆ ਸੀ ਇਸ ਵਾਰ ਉਹਨਾਂ ਨੇ ਸੋਚਿਆ ਹੋਇਆ ਸੀ ਅੱਠ ਲੇਅਰ ਦੀ ਪਿਛਲੀ ਵਾਰ ਵੀ ਕਾਰਨ ਤਾਂ ਇੱਕਤਾ ਹੀ ਸੀ ਪਿਛਲੀ ਵਾਰ ਵੀ ਇੰਹੀ ਹੋਇਆ ਸੀ ਲੇਕਨ ਅੰਦਰ ਚੜੂਨੀ ਸੀ ਗਰਨਾਮ ਸਿੰਘ ਚੜੂਨੀ ਥੋੜੇ ਯਾਦ ਹੂੰ ਜਿਸ ਤਰ੍ਹਾਂ ਚੜੂਨੀ ਨੇ ਇੱਕ ਦਿਨ ਪਹਿਲਾਂ ਹੀ ਸ਼ੁਰੂ ਕਰਤਾ ਕੰਮ ਔਰ ਰੋਕਾਂ ਪਰਿਵਾਰੀਏ ਦੇ ਅੰਦਰੋਂ ਹੋ ਰਿਹਾ ਹੁਣ ਹੋ ਜਾਂਦਾ ਹੁਣ ਹੋਣ ਨਹੀਂ ਦਿੱਤਾ ਹਰਿਆਣਾ ਪੁਲਿਸ ਨੇ ਹਰਿਆਣਾ ਦੇ ਕਿਸਾਨਾਂ ਨੂੰ ਘਰਾਂ 'ਚ ਹੀ ਬੰਦ ਕਰ ਲਿਆ ਕਿਸੇ ਨੂੰ ਫੜ ਲਿਆ ਕਿਸੇ ਦੀਆਂ ਮਸ਼ੀਨਾਂ ਫੜ ਲੀਆਂ ਉਹਨਾਂ ਦੀਆਂ ਟਰੈਕਟਰ ਦੀ ਜਾਣ ਦਿੱਤੇ ਮਤਲਬ ਉਹਨਾਂ ਨੇ ਡਬਲ ਕੰਮ ਕੀਤਾ ਇਸ ਵਾਰ ਕਟਰ ਸਰਕਾਰ ਤਾਂ ਕਿਉਂ ਲਗਿਆ ਵੀ ਉਹਨਾਂ ਨੇ ਇਹ ਕਹਤਾ ਮੋਦੀ ਸਾਹਿਬ ਨੂੰ ਐਸੀ ਨਹੀਂ ਜਾਣ ਦਿੰਦੇ ਪ੍ਰਵਾਣਾ ਕਰੋ ਸੱਚਮੁੱਚ ਹੀ ਤੇ ਇਹ ਕਹਿੰਦੇ ਜੀ ਸਿੱਧੂ ਵੋਟਰਾਂ ਨੂੰ ਕਠਕ ਕੀਤਾ ਦੇਖੋ ਲੱਗਦਾ ਨਹੀਂ ਲੇਕਿਨ ਇਹ ਕਹਿੰਨਾ ਲੀਡਰ ਫੇਲ ਜਿਹੜਾ ਕੇਡਰ ਡਟ ਕੇ ਲੜਿਆ ਵੈਸੇ ਮੈਂ ਦੇਖਿਆ ਦੋਨੇ ਜਸਦਰ ਸਾਹਿਬ ਉਹ ਢਲੇਵਾਲ ਆਪ ਜਦੋਂ ਇੱਥੇ ਹਸਪਤਾਲ 'ਚ ਜਸਦਰ ਭਰਤੀ ਹੋਇਆ ਕਿ ਇੱਥੇ ਬੁਖਾਰ ਹੋਇਆ ਅੱਖਾਂ 'ਚ ਚੱਲਣ ਬੂਰੇ ਲੱਗੇ ਸੀ ਇਹ ਕਹਿੰਦੇ ਸੀ ਪਹਿਲਾਂ ਅਸੀਂ ਲੱਗਾਗੇ ਬੂਰੇ ਘਰ ਨਹੀਂ ਵੀ ਸੀ ਕਿ ਜਿਹੜੇ ਨੌਜਵਾਨਾਂ ਤੋਂ ਜਿਹੜਾ ਉਹ ਨਾ ਅੱਗੇ ਜਾ ਕੇ ਕੁਝ ਕਰ ਦੇਣ ਇਹ ਬਚਾਉਣ ਦੀ ਕੋਸ਼ਿਸ਼ ਹੀ ਇਹਨਾਂ ਨੇ ਕਾਫੀ ਬਚਾ ਕੇ ਰੱਖਿਆ ਹੈ بڑا ਔਖਾ ਹੁੰਦਾ ਹੈ ਲੀਡਰਾਂ ਨੂੰ ਜ਼ਿੰਮੇਵਾਰੀ ਵੱਡੀ ਹੁੰਦੀ ਹੈ ਔਰ ਹੈਵੀ ਇਹਨਾਂ ਦੀ ਜ਼ਿੰਮੇਵਾਰੀ ਪਰ ਇੱਕ ਗੱਲ ਜ਼ਰੂਰ ਹੈ ਕਿ ਇਹ ਇੰਦੀ ਕਾਲੀ ਦੀ ਬਜਾਏ ਜੇ ਸਾਰੇ ਜਥੇਬੰਦੀਆਂ ਨੂੰ ਕਾਲ ਦਿੱਤੀ ਜਾਂਦੀ ਇਹ ਇਹ ਗੱਲ ਤਾਂ ਕਿਤੇ ਨਾ ਕਿਤੇ ਇਹ ਬਤ ਪੇਤਾਂ ਲੋਕਾਂ ਦੇ ਮਨਾਂ 'ਚ ਹੈ ਕਿ ਇਨਾਂ ਨੇ ਬਾਕੀ ਜੁਗਿੰਦਰ ਸਿੰਘ ਦੌਰਾਨ ਤਾਂ ਸ਼ਰੀਆਮ ਵੀ ਕਹਿੰਦਾ ਅਗਰ ਆਪ ਗਰੁੱਪ ਵੱਡਾ ਗਰੁੱਪ ਹੈ ਉਨੇ ਕਿ ਅਗੇ ਸਾਰਿਆਂ ਨੂੰ ਹੱਲੇ ਕੇ ਚੱਲਦੇ ਤਾਂ ਬਹੁਤ ਚੰਗਾ ਹੁੰਦਾ ਦੇਖੋ ਜਦੋਂ ਕਿਸਾਨਾਂ ਦੇ ਘੁੱਟ ਪਈ ਕਿਸਾਨਾਂ ਤੇ ਗੋਲੇ ਸਿੱਟੇ ਗੋਲੀਆਂ ਚਲਾਈਆਂ ਪਾਣੀ ਦੇ ਬਿਛਾੜਾਂ ਚੱਲੀਆਂ ਇਹ ਗੱਲ ਤਾਂ ਸਭ ਨੂੰ ਇਸ ਗੱਲ ਦਾ ਦੁੱਖ ਹੋਇਆ ਬਾਕੀ ਜਿਸ ਬੰਦੇ ਇਹ ਨੂੰ ਹੋਇਆ ਅਗਰਾਂ ਕਹਿੰਦਾ ਵੀ ਇਹ ਸਾਨੂੰ ਨਾਲ ਲੈਂਦੇ ਅਸੀਂ ਨਾਲ ਹੁੰਦੇ ਸਾਨੂੰ ਇਸ ਗੱਲ ਦਾ ਦੁੱਖ ਹੈ ਇਹੀ ਗੱਲ ਐਸਕੇ ਅਮਨੇ ਕੀਤੀ ਮਰਾਚ ਚ ਤਾਂ ਵੀ ਆਗੇ ਚਾਹੇ ਟੋਲ ਪਲਾਜੇ ਫ੍ਰੀ ਕੀਤੇ ਚਾਹੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਉਹਨਾਂ ਨੇ ਉਹ ਕੀਤਾ ਦੇਖੋ ਮੈਂ ਪਿਛਲੀ ਵਾਰ ਨਾ ਜਦੋਂ ਮੋਰਚਾ ਸਮਾਪਤ ਹੋਇਆ ਇੱਕ ਪ੍ਰੋਗਰਾਮ ਕੀਤਾ ਉਦੋਂ ਮੈਂ ਇਹ ਗੱਲ ਕਹੀ ਸੀ ਕਿ ਬਹੁਤ ਔਖਾ ਹੈ ਇਸ ਕੋਈ ਸ਼ੱਕ ਨਹੀਂ ਤੁਸੀਂ ਜਿੱਤਿਓ ਜਿੱਤ ਦੀ ਖੁਸ਼ੀ ਮਨਾ ਰਹੇ ਹੋ ਤੁਸੀਂ ਵਕੀ ਮੰਗਾ ਬਣਾ ਕੇ ਜਾਓ ਘਟੋ ਘਟ ਰਿਟਨ ਲੈ ਕੇ ਜਾਓ ਉਸ ਵੇਲੇ ਜਾਣ ਦਾ ਸ਼ੌਕ ਸੀ ਹੋ ਸਕਦਾ ਕਈ ਬੰਦੇ ਇਲੈਕਸ਼ਨ ਨੇੜੇ ਸੀ ਕਈ ਬੰਦਿਆਂ ਨੂੰ ਸੁਪڑے ਦਿਖਾਤੇ ਸੀ ਮੁੱਖ ਮੰਤਰੀ ਬਣਦੇ ਉਹ ਵੀ ਜਦ ਕਾਲੀ ਕਰਦੇ ਸੀ ਭਾਰ ਪੌਂਦ ਦੀ ਕਾਲੀ ਵੀ ਹੋ ਸਕਦਾ ਕੁਝ ਵੀ ਹੋ ਸਕਦਾ ਮੈਂ ਨਹੀਂ ਕਹਿੰਦਾ ਪਰ ਕਾਲੀ ਤਾਂ ਹੋਈ ਨਾ ਉਹਦਾ ਨੁਕਸਾਨ ਇਹ ਹੋਇਆ ਹੁਣ ਜਿਹੜਾ ਨੁਕਸਾਨ ਹੋ ਰਿਹਾ ਕਿ ਇਨਾਂ ਚ ਇਕਤਾ ਨਹੀਂ ਹੈ ਇਨਾਂ ਚ ਹੌਮੇ ਤਾਂ ਨਜ਼ਰ ਆਉਂਦੀ ਹੈ ਨਹੀਂ ਤਾਂ ਇਹ ਹਲੇ ਵੀ ਕੀ بگੜਿਆ ਸੀ ਕਹਿੰਦੇ ਠੀਕ ਹੈ ਉਹ ਵੀ ਤਾਂ ਅਗਰਾਹ ਵੀ ਕਹੇ ਸੀ ਹਲੇ ਡੁੱਲੇ ਬਿਰਦਾ ਤਾਂ ਕੁਝ ਨਹੀਂ ਪਕੜਿਆ ਬਹੁਤ ਸੱਦਾ ਦੇ ਕੇ ਮੀਟਿੰਗ ਕਰੋ ਇਕੱਠੇ ਹੋ ਜੋ ਤਾਂ ਇਹ ਗੱਲ ਹੋ ਜਾਣੀ ਚਾਹੀਦੀ ਸੀ ਉਹ ਹੁਣ ਜਦੋਂ ਲੋਕ ਕਹਿਣ ਲੱਗ ਗਏ ਹੁਣ ਤਾਂ ਕਿਸਾਨਾਂ ਨੂੰ ਸੋਚਣਾ ਚਾਹੀਦਾ ਕਿ ਤੀਜੀ ਗੱਲ ਜਿਹੜਾ ਕੁਝ ਪੀਰਾ ਮੀਡੀਆ ਜਿਹੜਾ ਗੋਦੀ ਮੀਡੀਆ ਜਿਹਨੂੰ ਕਹਿ ਦਿੰਦੇ ਹੋਂ ਉਹ ਜਦੋਂ ਉਹ ਵਰਤਾਂਤ ਸਿਰਜਦਾ ਉਹੀ ਤੁਸੀਂ ਬੋਲਣ ਲੱਗ ਜਨ ਕਿ ਪੰਜਾਬ ਦੀ ਲੜਾਈ ਥੋੜੀ ਹੈ ਇਹ ਸਿੱਖਾਂ ਦੀ ਲੜਾਈ ਥੋੜੀ ਹੈ ਇਹ ਤਾਂ ਦੇਸ਼ ਦੀ ਲੜਾਈ ਹੈ ਦੇਸ਼ ਦੇ ਕਿਸਾਨ ਦੀ ਲੜਾਈ ਹੈ ਇਹਨੂੰ ਪੰਜਾਬ ਦੀ ਲੜਾਈ ਬਣਾ ਕੇ ਤਾਂ ਪੇਸ਼ ਕਰਦੇ ਨੇ ਉਹਦੇ ਨੂੰ ਖਾਸ ਤਾਂ ਦੀ ਲੜਾਈ ਕਹਿੰਦੇ ਨੇ ਤੁਸੀਂ ਉਹਨਾਂ 'ਚ ਵਾਜਣੋ ਇਹ ਪੰਜਾਬੀਆਂ ਦੀ ਇੱਜ਼ਤ ਖਰਾਬ ਹੋ ਗਈ ਇਸ ਤਰ੍ਹਾਂ ਦੀ ਗੱਲ ਨਹੀਂ ਇਹ ਪੰਜਾਬੀਆਂ ਦੀ ਇਕੱਲਿਆਂ ਦੀ ਲੜਾਈ ਨਹੀਂ ਇਹ ਦੇਸ਼ ਦੀ ਲੜਾਈ ਹੈ ਇਹਨੂੰ ਉਸ ਉਸ ਐਂਗਲ ਤੋਂ ਦੇਖਣ ਦੀ ਲੋੜ ਹੈ ਵੈਸੇ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ ਉਹਦੇ ਵਿੱਚ ਹੁਣ ਇਹ ਗੱਲ ਤਾਂ ਸਮਝ ਆਉਂਦੀ ਹੈ ਕਿ ਹੋਰ ਨੁਕਸਾਨ ਹੋਊਗਾ ਜੇ ਨੌਜਵਾਨ ਇਸ ਕੇ ਸੰਬੰਧੀ ਗੱਲ ਕਰਨਗੇ ਇਕੱਠੇ ਹੋ ਕੇ ਸਰਕਾਰ ਤੇ ਜਿਹੜਾ ਪ੍ਰੈਸ਼ਰ ਸੀ ਉਹ ਇਨੂੰ ਹਾਰ ਦਾ ਨਾ ਉਹ ਨਾ ਦਿਓ ਪ੍ਰੈਸ਼ਰ ਜ਼ਰੂਰ ਸਰਕਾਰ ਤੇ ਰਿਲੀਜ਼ ਹੋਇਆ ਤਾਂ ਕਿ ਉਹਨਾਂ ਨੇ ਰੁਕਾਵਟਾਂ ਹਟਾਈਆਂ ਨੇ ਲੇਕਿਨ ਅਜੇ ਵੀ ਕੁਝ ਨਹੀਂ ਵਿਗੜਿਆ ਕਿੱਥੇ ਹੋਊ ਪ੍ਰੈਸ਼ਰ ਪਾਓ ਜਿਹੜਾ ਜਦੋਂ ਸਾਰੀ ਯੂਨਿਟੀ ਹੋਣ ਸਰਕਾਰ ਦੀ ਆਪਣੀ ਸੀਆਈਡੀ ਹੁੰਦੀ ਹੈ ਸਰਕਾਰ ਦੇ ਆਪਣੇ ਬੰਦੇ ਹੁੰਦੇ ਨੇ ਸਰਕਾਰ ਦੇ ਬੰਦੇ ਵਿੱਚ ਛੱਡੇ ਵੀ ਹੁੰਦੇ ਨੇ ਇੱਕ ਦੋ ਫੜੇ ਵੀ ਗਏ ਨੇ ਇਹ ਸਾਰਾ ਕੁਝ ਸਰਕਾਰਾਂ ਕਰਦੀਆਂ ਹੁੰਦੀਆਂ ਨੇ ਇਹ ਸਭ ਤੋਂ ਬਚ ਕੇ ਚੱਲਣ ਦੀ ਲੋੜ ਹੈ ਵਕ-ਵਕ ਟੀਮਾਂ ਬਣਾ ਕੇ ਆ ਹੁਣ ਇੱਕ ਟੀਮ ਹੁਣ ਪ੍ਰਿਤਪਾਲ ਹੈ ਉਹਨੂੰ ਵਿਕਰਮਜੀਤਿਆ ਉਹਦੇ ਪਿਓ ਨੂੰ ਲੈ ਕੇ ਜਿਹੜਾ ਹੈ ਪ੍ਰੈਸ ਕਾਨਫਰੰਸ ਕਰ ਰਿਹਾ ਉਧਰ ਬਲਬੀਰ ਸਿੰਘ ਕਰਿਆ ਸੀ ਛੜਾਇਆ ਉਹਨੂੰ ਰੋहतक ਤੋਂ ਪੀਜੀਏ ਲੈ ਕੇ ਆਉਣਾ ਸੀ ਬੋਰੀ ਚ ਪਾ ਕੇ ਕੁੱਟਿਆ ਲੱਤਾਂ ਤੋੜੀਆਂ ਨੇ ਜਵਾੜਾ ਤੋੜਿਆ ਤੇ ਕਿੰਨੇ ਕੁ ਬੰਦੇ ਹੋਰ ਨੇ ਕਿਸ ਨੂੰ ਨਹੀਂ ਪਤਾ ਤੋਂ ਇਸ ਤਰ੍ਹਾਂ ਇੱਕ ਔਰਗੇਨਾਈਜ਼ਡ ਜਿਹੜਾ ਮੋਰਚਾ ਕੱਲ ਇਹ ਹੋਈ ਹੈ ਉਸ ਤਰ੍ਹਾਂ ਨਹੀਂ ਬਣੀ ਗੱਲ ਤੇ ਹਾਲੇ ਟਾਈਮ ਬਾਕੀ ਕੀਤਾ ਜਾ ਸਕਦਾ ਹੁਣ ਵੀ ਤਾਂ ਕਰ ਹੀ ਰਹੇ ਹੋਂ ਵੀ ਤਾਂ ਸੈਮੀਨਾਰ ਲਈ 29 ਤੱਕ ਤੇ ਲੈ ਕੇ ਟਾਈਮ 29 ਤੋਂ ਬਾਅਦ ਹੋਰ ਵੀ ਅੱਗੇ ਲੈ ਕੇ ਜਾਣਾ ਤੇ ਇਹ ਸਾਰੀਆਂ ਗੱਲਾਂ 'ਚ ਮੇਰਾ ਖਿਆਲ ਹੈ ਕਿ ਸਭ ਕਿਸਨ ਲੀਡਰਸ਼ਿਪ ਨੂੰ ਸੋਚਣਾ ਚਾਹੀਦਾ ਹੈ ਤੇ મતਭੇਦ ਕਿਤੇ ਨਾ ਕਿਤੇ ਕਿਸੇ ਇੱਕ ਨੁਕਤੇ ਤੇ ਇਕੱਠੇ ਹੋ ਕੇ ਕਿਉਂਕਿ ਮੰਗਾ ਸਾਂਝੀਆਂ ਨੇ ਲੜਨਾ ਚਾਹੀਦਾ ਹੈ ਅੱਜ ਨਹੀਂ ਫਿਰ ਕਰਦੇ ਗੱਲ ਨਵੀਂ ਵੀਡੀਓ 'ਚ ਤੁਹਾਡਾ ਬਹੁਤ-ਬਹੁਤ ਸ਼ੁਕਰੀਆ